ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਰਹੇ ਹਾਂ ਉਸ ਬੰਦੇ ਦੇ ਬਾਰੇ ਜਿਸ ਦੀਆਂ ਤੇਈ ਪਤਨੀਆਂ ਸਨ, ਦੋ ਸੌ ਬੱਚੇ ਸਨ ਤੇ ਉਸ ਦੀ ਉਮਰ ਸੀ ਦੋ ਸੌ ਛਪੰਜਾ ਸਾਲ ਤੱਕ। ਦੋਸਤੋ, ਦੁਨੀਆ ਵਿੱਚ ਸਭ ਤੋਂ ਲੰਬਾ ਸਮਾਂ ਜਿਉਣ ਵਾਲੇ ਵਿਅਕਤੀ ਦੀ ਉਮਰ ਦੋ ਸੌ ਛਪੰਜਾ ਸਾਲ ਸੀ, ਜਿਸ ਦਾ ਨਾਂ ਸੀ ਲੀ ਜਿੰਗ ਜੁਆਨ। ਲੀ ਦਾ ਜਨਮ ਤਿੰਨ ਮਈ ਸੋਲਾਂ ਸੌ ਸਤੱਤਰ ਨੂੰ ਚੀਨ ਦੇ ਸਿਆਚਨ ਸੂਬੇ ਵਿੱਚ ਹੋਇਆ ਸੀ ਤੇ ਛੇ ਮਈ ਉੱਨੀ ਸੌ ਤੇਤੀ ਨੂੰ ਉਸ ਦੀ ਮੌਤ ਹੋ ਗਈ ਸੀ। ਦੋਸਤੋ, ਇਹ ਇੱਕ ਚੀਨੀ ਜੜੀ ਬੂਟੀਆਂ ਦੇ ਮਾਹਿਰ ਸਨ, ਮਾਰਸ਼ਲ ਆਰਟਸ ਅਤੇ ਰਣਨੀਤਿਕ ਸਲਾਹਕਾਰ ਵੀ ਸਨ। ਜਦੋਂ ਲੀ ਜਿਉਂਦਾ ਸੀ ਤਾਂ ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਜਨਮ ਸਤਾਰਾਂ ਸੌ ਛੱਤੀ ਵਿੱਚ ਹੋਇਆ ਸੀ, ਪਰ ਰਿਕਾਰਡ ਦੱਸਦੇ ਹਨ ਕਿ ਉਸ ਦਾ ਜਨਮ ਸੋਲਾਂ ਸੌ ਸਤੱਤਰ ਵਿੱਚ ਹੋਇਆ ਸੀ। ਦੋਵੇਂ ਸਮਿਆਂ ਦੇ ਅਨੁਸਾਰ ਲੀ ਦੀ ਮੌਤ ਇੱਕ ਸੌ ਸਤਾਨਵੇਂ ਸਾਲ ਜਾਂ ਦੋ ਸੌ ਛਪੰਜਾ ਸਾਲ ਦੀ ਉਮਰ ਵਿੱਚ ਹੋਈ ਸੀ। ਦੋਸਤੋ, ਇਹ ਦੋਵੇਂ ਸਭ ਤੋਂ ਉੱਚੇ ਰਿਕਾਰਡਾਂ ਦੇ ਅਧੀਨ ਆਉਂਦੇ ਹਨ। ਲੀ ਜਿੰਗ ਜੁਆਨ ਦੀ ਮੌਤ ਉਸ ਦੇ ਦੋ ਸੌ ਛਪੰਜਵੇਂ ਜਨਮ ਦਿਨ ਤੋਂ ਸਿਰਫ ਤਿੰਨ ਦਿਨ ਬਾਅਦ ਹੋਈ ਸੀ। ਇਹ ਜਨਮ ਦਿਨ ਉੱਨੀ ਸੌ ਤੇਤੀ ਵਿੱਚ ਮਨਾਇਆ ਗਿਆ ਸੀ। ਦੋਸਤੋ, ਲੀ ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਸਨੇ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਪਹਾੜਾਂ ਵਿੱਚ ਰਹਿ ਕੇ ਹੀ ਗੁਜ਼ਾਰਿਆ। ਜੜੀ ਬੂਟੀਆਂ ਦੇ ਮਾਹਿਰ ਹੋਣ ਤੇ ਕੰਮ ਕਰਨ ਦੇ ਨਾਲ ਨਾਲ ਵੀ ਉਹ ਲੀ ਜਿੰਗ ਜੁਆਨ ਚੀਨੀ ਜੜੀ ਬੂਟੀਆਂ ਜਿਵੇਂ ਗੋਜੀ ਬੇਰੀ ਵੇਚਦਾ ਸੀ। ਇਸ ਦੇ ਨਾਲ ਹੀ ਉਹ ਖਾਣੇ ਵਿੱਚ ਸਿਰਫ ਜੜੀ ਬੂਟੀਆਂ ਅਤੇ ਚੌਲਾਂ ਦੀ ਵਾਈਨ ਦਾ ਸੇਵਨ ਕਰਦਾ ਸੀ। ਸਿਆਚਿਨ ਸੂਬੇ ਵਿੱਚ ਹਰ ਕੋਈ ਲੀ ਬਾਰੇ ਜਾਣਦਾ ਹੈ। ਸਿਆਚਿਨ ਦੇ ਲੋਕਾਂ ਦਾ ਕਹਿਣਾ ਹੈ ਕਿ ਲੀ ਬਚਪਨ ਤੋਂ ਹੀ ਪੂਰੀ ਤਰ੍ਹਾਂ ਪੜ੍ਹੇ ਲਿਖੇ ਹੋਏ ਸਨ। ਆਪਣੇ ਦਸਵੇਂ ਜਨਮ ਦਿਨ 'ਤੇ ਉਸਨੇ ਜੜੀ ਬੂਟੀਆਂ ਇਕੱਠਾ ਕਰਨ ਲਈ ਗਾਂਸੂ, ਸਾਕਸੀ, ਤਿੱਬਤ, ਵੀਅਤਨਾਮ, ਥਾਈਲੈਂਡ ਅਤੇ ਮੰਚੂਰੀਆ ਦੀ ਯਾਤਰਾ ਕੀਤੀਆਂ। ਲੀ ਅਠੱਤਰ ਸਾਲ ਦੀ ਉਮਰ ਵਿੱਚ ਫੌਜ ਦੀ ਸੇਵਾ ਤੋਂ ਮੁਕਤ ਹੋਏ ਸਨ। ਉਹਨਾਂ ਨੇ ਆਪਣਾ ਪਹਿਲਾ ਗੋਲਡਨ ਰਿਵਰ ਦੀ ਲੜਾਈ ਵਿੱਚ ਹਿੱਸਾ ਲਿਆ ਸੀ ਅਤੇ ਫਿਰ ਸਿਆਚਿਨ ਸੂਬੇ ਦੇ ਬਰਫ਼ ਦੇ ਢਕੇ ਹੋਏ ਮੈਦਾਨਾਂ ਵਿੱਚ ਜੜੀ ਬੂਟੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਲੀ ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਇਸ ਦੇ ਕੁੱਲ ਚੌਵੀ ਪਤਨੀਆਂ ਸਨ, ਜਿਨ੍ਹਾਂ ਵਿੱਚੋਂ ਤੇਈ ਪਤਨੀਆਂ ਦੀ ਮੌਤ ਉਹਨਾਂ ਦੇ ਸਾਹਮਣੇ ਹੋ ਗਈ ਸੀ। ਲੀ ਦੀ ਚੌਵੀਵੀਂ ਪਤਨੀ ਬਚ ਗਈ ਸੀ, ਜੋ ਉਸ ਸਮੇਂ ਸੱਠ ਸਾਲ ਦੀ ਉਮਰ ਦੀ ਸੀ। ਇਸ ਤੋਂ ਇਲਾਵਾ ਉਸ ਦੇ ਦੋ ਸੌ ਤੋਂ ਵੀ ਵੱਧ ਬੱਚੇ ਸਨ। ਕੁਝ ਰਿਕਾਰਡ ਇਹ ਵੀ ਦੱਸਦੇ ਹਨ ਕਿ ਲੀ ਦੇ ਇੱਕ ਸੌ ਅੱਸੀ ਬੱਚੇ ਸਨ। ਲੀ ਦੀ ਮੌਤ ਤੋਂ ਬਾਅਦ ਜਾਨ ਸੈਨ ਨਾਂ ਦੇ ਵਿਅਕਤੀ ਨੇ ਉਸ ਦੀ ਰਿਪੋਰਟ ਲਿਖੀ ਸੀ, ਜਿਸ ਵਿੱਚ ਉਸ ਨੂੰ ਦੋ ਸੌ ਪੰਜਾਹ ਸਾਲ ਦਾ ਭਲਾ ਪੁਰਸ਼ ਕਿਹਾ ਗਿਆ ਹੈ। ਦੋਸਤੋ, ਇਸ ਰਿਪੋਰਟ ਵਿੱਚ ਇਹ ਵੀ ਲਿਖਿਆ ਗਿਆ ਸੀ ਕਿ ਉਹਨਾਂ ਦੀ ਨਜ਼ਰ ਬਹੁਤ ਚੰਗੀ ਅਤੇ ਤਿੱਖੀ ਸੀ। ਲੀ ਸੱਤ ਫੁੱਟ ਲੰਬਾ ਸੀ ਅਤੇ ਉਸ ਦੇ ਨਹੁੰ ਵੀ ਬਹੁਤ ਵੱਡੇ ਸਨ। ਦੋਸਤੋ, ਇਹ ਸੀ ਦੁਨੀਆ ਦੇ ਸਭ ਤੋਂ ਲੰਬੀ ਉਮਰ ਵਾਲੇ ਬੰਦੇ ਦੇ ਬਾਰੇ ਕੁਝ ਗੱਲਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦੱਬਣਾ ਨਾ ਭੁੱਲਣਾ, ਤਾਂ ਜੋ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।